ਸਰ ਸਾਹਿਬ ਜੀ ਦੀ ਸ਼੍ਰੋਮਣੀ ਕਮੇਟੀ ਵੱਲੋਂ ਇਸ ਰੋਵਰ ਦੀ ਕਾਰ ਸੇਵਾ ਜਿਹੜੀ ਹੈ ਜੀ ਉਹ ਸੌਂਪੀ ਗਈ ਹੈ ਤੇ ਸੰਗਤਾਂ 'ਚ ਬਹੁਤ ਉਤਸ਼ਾਹ ਹੈ ਸ਼ਾਇਦ ਕੱਲ ਦਾ ਦਾ ਦਿਨ ਹੀ ਲੱਗੇ ਅੱਜ ਵੀ ਕਾਰਜ ਕਾਫੀ ਸਾਰਾ ਹੋ ਜਾਣਾ ਫਤਿਹ ਸਾਰੇ ਸਿੰਘ ਸਾਹਿਬਾ ਜੀ ਨੇ ਹੋਰ ਨਾ ਨੇ ਆਪ ਆ ਕੇ ਇਸ ਸਮੇਂ ਨੂੰ ਸਾਨੂੰ ਸਾਰਿਆਂ ਨੂੰ ਨੇ ਵਾਜਿਆ ਆਪ ਜੀ ਅਰਦਾਸ ਕਰਿਓ ਸਾਰੀਆਂ ਸੰਗਤਾਂ ਇਸੇ ਤਰ੍ਹਾਂ ਪ੍ਰੇਮ ਸ਼ਰਦਾ ਦੇ ਨਾਲ ਹਾਂਜੀ ਉਹ ਕੀਤਾ ਜਾਏਗਾ ਜੀ ਹਾਂਜੀ ਪਹਿਲੇ ਰੰਗ तकरीबन ਸਾਰਾ ਸਮਾਨ ਰੰਗ ਰੋਗਾਂ ਦਾ ਵੀ ਆ ਚੁੱਕਾ ਹੈ ਕਾਰ ਸੇਵਾ ਤੋਂ ਬਾਅਦ ਜਿਹੜਾ ਇਹ ਥੱਲੇ ਤਿੰਨ ਚਾਰ ਪੌੜੀ ਨਹੀਂ ਕਰੀਦੇ ਉਤਲੇ ਸਾਰੇ 10-12 ਪੌੜ ਜਿਹੜੇ ਇਹ ਸਾਰੀ ਸੇਵਾ ਸੰਪੂਰਨ ਹੋਣਾ ਇਹ ਸੇਵਾ ਦੋ ਦਿਨਾਂ ਚ ਹੋ ਜਾਣੀ ਸੰਪੂਰਨ ਜਿਹੜੀ ਥੱਲੇ ਕਾਰ ਸੇਵਾ ਹੈ ਜਿਹੜੀ ਫਿਰ ਆਪਾਂ ਜਲ ਛੱਡ ਦੇਣਾ ਤਿੰਨ ਚਾਰ ਪੌੜਾਂ ਤੱਕ ਉਸ ਤੋਂ ਬਾਅਦ ਜਿਹੜੀ ਰੰਗ ਰੋਗਨ ਦੀ ਸੇਵਾ ਨੂੰ 8-10 ਦਿਨ ਲੱਗਣਗੇ ਦੀ 40 ਬੰਦਿਆਂ ਦੀ ਟੀਮ ਕਿਉਂਕਿ ਜਿਹੜਾ ਸਰੋਵਰ ਦੇ ਪਾੜਾ ਨੂੰ ਰੰਗ ਹੁੰਦਾ ਨਾ ਜੀ ਪਾਣੀ 'ਚ ਕਿੰਨਾ ਕੁ ਪਰਵਾਰਾਂ ਮੰਦੋਂ ਕੀ ਸੇਵਾ ਤੁਹਾਡੇ ਦੇਖੀ ਆਈ ਹੈ ਇਹ ਬਹੁਤ ਬਹੁਤ ਵੱਡੇ ਭਾਗ ਸਤਿਗੁਰੂ ਸੱਚੇ ਪਾਤਸ਼ਾਹ ਨੇ ਨਵਾਜਿਆ ਜੀ ਕਰੀਬਾਂ ਨੂੰ ਨਵਾਜਿਆ ਵਾਹਿਗੁਰੂ ਤਾਂ ਗੁਰਦੁਆਰਾ ਕੌਲ ਸਰ ਸਾਹਿਬ ਵਿਖੇ ਬੀਬੀ ਕੌਲਾਂ ਜੀ ਦੇ ਸਥਾਨ ਤੇ ਅੱਜ ਪਵਿੱਤਰ ਸਰੋਵਰ ਦੀ ਜਿਹੜੀ ਆ ਇਹ ਕਾਰ ਸੇਵਾ ਸ਼ੁਰੂ ਹੋਈ ਹੈ ਮੈਂ ਸਾਰੀ ਸੰਗਤ ਨੂੰ ਪਰ ਹੁਣ ਸਰੋਵਰ ਦੇ ਵਿੱਚ ਪੈਂਟ ਹੋਣ ਵਾਲਾ ਸੀ ਤੇ ਥੱਲੇ ਜਿਹੜੀ ਘਾਰ ਹੁੰਦੀ ਆ ਇਹ ਕਈ ਵਾਰੀ ਬਾਝ ਜਾਂਦੀ ਤੇ ਆਮ ਸਿੱਖ ਕਈ ਵਾਰੀ ਮਹਿਸੂਸ ਕਰਦਾ ਇਸ ਬਾਰੇ ਪਰ ਮੈਂ ਦੇਖਦਾ ਇਹ ਜਿਹੜਾ ਸਮਾਂ ਕਰਮਾਂ ਵਾਲਿਆਂ ਦੇ ਹਿੱਸੇ ਆਉਂਦਾ ਇਹ ਜਿਹੜੀ ਲੋਕਾਂ ਦੀ ਚਾਰਨਾ ਦੀ ਧੂੜ ਥੱਲੇ ਸਰੋਵਰ ਦੇ ਵਿੱਚ ਬਹਿੰਦੀ ਆ ਇਹ ਬਹੁਤ ਕਿਸਮਤ ਵਾਲੇ ਜਿਹੜੇ ਕਰਮਾਂ ਵਾਲੇ ਸਰੀਰ ਆ ਉਹਨਾਂ ਦੇ ਹਿੱਸੇ ਆਉਂਦੀ ਆ ਸੋ ਆਜੇ ਕਾਰ ਸੇਵਾ ਆਰੰਭ ਹੋਈ ਆ ਮੈਂ ਜਿੱਥੇ ਬਾਬਾ ਗੁਰਕਬਾਲ ਸਿੰਘ ਜੀ ਜਿਹੜੇ ਇਸ ਕਾਰ ਸੇਵਾ ਜਿਨ੍ਹਾਂ ਦੇ ਸਪੋਰਟ ਕੀਤੀ ਗਈ ਆ ਉਹਨਾਂ ਨੂੰ ਵਧਾਈ ਦੇਣਾ ਤੇ ਸਾਕਤਾਂ ਨੂੰ ਵੀ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਸਮਾਂ ਕੱਢ ਕੇ ਆਪਾਂ ਇਸ ਕਾਰ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ ਫਿਰ ਕਈ ਵਾਰੀ ਸੁਭਨਾ ਸਮਾਂ ਹੀ ਨਹੀਂ ਬਣਦਾ ਉਮਰ ਖਤਮ ਹੋ ਜਾਂਦੀ ਆ ਤੇ ਬੰਦਾ ਤਰਸਦਾ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਇਹ ਕਾਰ ਸੇਵਾ ਜਿਸ ਸੰਗਤਾਂ ਦੇ ਉਸ਼ਾ ਦੇ ਨਾਲ ਚੱਲ ਰਹੀ ਆ ਮੇਰੇ ਖਾਲ ਪੰਨਾਂ 14 ਦਿਨਾਂ ਦੇ ਵਿੱਚ ਇਹ ਸਾਰੀ ਜਿਹੜੀ ਹੈ ਕੰਪਲੀਟ ਹੋ ਜਾਣੀ ਸੋ ਬਹੁਤ-ਬਹੁਤ ਸੰਗਤਾਂ ਨੂੰ ਤੇ ਬਾਬਾ ਜੀ ਨੂੰ ਵਧਾਈ ਦਿਨਾ ਕਿ ਕਾਰਜ ਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜੇ ਸਾਰੇ ਯੋਗਦਾਨ ਪਾਉਣ ਤੇ ਇਹ ਜਿਹੜਾ ਸੁਭਾਗਾ ਸਮਾਂ ਮਿਲਿਆ ਇਹ ਬੜੇ ਲੰਮੇ ਸਮੇਂ ਤੋਂ ਬਾਅਦ ਮਿਲਦਾ ਉਹ ਸਮੇਂ ਅਨੁਸਾਰ ਆਪਣੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਕਾਰਜ ਸੋਭਾ ਵਿੱਚ ਹਿੱਸਾ ਪਾਉਣ ਬਹੁਤ-ਬਹੁਤ ਧੰਨਵਾਦਵਾਹੀ